ਚੌਂਦੇ ਨਾਲ ਉਹਨਾਂ ਚੋਂ ਇੱਕ ਵਿਚਗੜਾ ਬੰਦਾ ਸੀ ਦੂਜਾ ਉਹਨੇ ਫੇਰੇ ਇੱਕੋ ਦਮ ਛਿੱਟਾ ਮਾਰਿਆ ਅੱਖਾਂ ਬਹੁਤ ਜ਼ਿਆਦਾ ਜਲਣ ਲੱਗੀਆਂ ਮਚਣ ਲੱਗੀਆਂ ਤਿੰਨ ਬੰਦੇ ਅੰਦਰ ਐਂਟਰ ਕਰ ਗਏ ਉਹਨਾਂ ਨੇ ਮੈਨੂੰ ਦਵਾਈ ਪੁੱਛੀ ਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਕਿ ਤੁਸੀਂ ਹੌਸਪਟਲ ਚਲੇ ਜਾਓ ਹੌਸਪਟਲ 'ਚ ਤੁਹਾਨੂੰ ਦਵਾਈ ਮਿਲੂਗੀ ਇਹ ਵਾਈਟ ਸ਼ਰਟ ਪਾਈ ਆ ਕਰਦਾ ਆ ਮੈਂ ਦੇਖਿਆ ਮੈਂ ਉਹ ਦੇਖਿਆ ਵੀ ਮਾਣੀ ਯਾਰ ਜਾਲਰੇ ਦੇ ਪਾਈ ਹੂੰ ਹੂੰ ਕੋਸਾ ਦਾ ਲਾਈਟ ਕਲਰ ਹੋਵੇ ਆਪਾਂ ਨੂੰ ਵਾਈਟ ਪਾਉਂਦੀ ਆ ਹੂੰ ਬੀਜ ਕਲਰ ਲਾਈਟ ਹੋਣਾ ਗ੍ਰੇ ਹੋਊ ਕਹਿੰਦੇ ਆ ਗ੍ਰੇ ਹੋਊ ਤਦੋਂ ਅੱਗਾਂ ਦੇ ਲਿਏ ਆ ਮੈਂ ਜੀ ਮਤਲਬ ਕਿ ਕੱਲ ਨਹੀਂ ਮੈਂ 4:30 ਵਜੇ ਆਇਆ ਤੇ ਹੁਣਸਾਰ ਤਿੰਨ ਬੰਦੇ ਅੰਦਰ ਐਂਟਰ ਕਰ ਗਏ ਉਹਨਾਂ ਨੇ ਮੈਨੂੰ ਦਵਾਈ ਪੁੱਛੀ ਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਜੀ ਤੁਸੀਂ ਹਸਪਤਾਲ ਚ ਜਾਓ ਹਸਪਤਾਲ ਜੀ ਤੁਹਾਨੂੰ ਦਵਾਈ ਮਿਲ ਜੂਗੀ ਤੇ ਨਾਲ ਦੇ ਨਾਲ ਉਹਨਾਂ ਚੋਂ ਇੱਕ ਵਿਚਾਲੜਾ ਬੰਦਾ ਸੀ ਦੂਜਾ ਉਹਨੇ ਮੇਰੇ ਕੋਦਾਂ ਛਿੱਟਾ ਮਾਰਿਆ ਅੱਖਾਂ ਬਹੁਤ ਜ਼ਿਆਦਾ ਜਲਣ ਲੱਗ ਗਈਆਂ ਮਚਣ ਲੱਗ ਗਈਆਂ ਤੇ ਜਿਹੜਾ ਇੱਧਰ ਬੰਦਾ ਖੜਾ ਸੀ ਉਹਨੇ ਨਾਲ ਦੇ ਨਾਲ ਗੱਲੇ ਨੂੰ ਹੱਥ ਪਾਇਆ ਉਹ ਚੋਂ ਪੈਸੇ ਸਾਰੇ ਕੱਢ ਲਏ 9-10000 ਰੁਪਏ ਸੀਗਾ ਪਾਸੋਂ ਪੈਸੇ ਕੱਢ ਲੇ ਮੋੜ ਕੇ ਬਸ ਮੇਰਾ ਮੋਬਾਈਲ ਵੀ ਚੱਕ ਕੇ ਲੈ ਗਿਆ ਮੈਂ ਹੌਲੀ ਹੌਲੀ ਅੱਖਾਂ ਮਲਦਾ ਮਲਦਾ ਬਾਹਰ ਨੂੰ ਚਲਾ ਗਿਆ ਮੋਬਾਈਲ ਮੇਰਾ ਫੜਾ ਤਾ ਬਸ ਉਹ ਚਲੇ ਗਿਆ ਦਵਾਈ ਕਦੀ ਮਿਲਦੀ ਨਹੀਂ ਦਵਾਈ ਉਹ ਕਾਇਨੀ ਦੀ ਮੰਗ ਰਹੀ ਸੀ ਕਿ ਮੈਂ ਕਹਾਂ ਤੁਹਾਨੂੰ ਹਸਪੀਟਲ ਚ ਮਿਲੂਗੀ ਉੱਥੇ ਹੀ ਲੈ ਕੇ ਕੁਈ ਮੂੰਹ ਮਾ ਬੰਨੇ ਸੀ ਗਿਆ ਕੋਈ ਹਥਿਆਰ ਨਹੀਂ ਸੀਗਾ ਉਹਨਾਂ ਕੋਲ ਨਹੀਂ ਹਥਿਆਰ ਦਿੰਦੇ ਮੈਨੂੰ ਨਹੀਂ ਪਤਾ ਉਹਨਾਂ ਕੋਲੇ ਹੈਗਾ ਸੀ ਜਾਂ ਨਹੀਂ ਆਇਆ ਸੀ ਮੈਨੂੰ ਕੋਈ ਦਿਖਾਇਆ ਨਹੀਂ ਤੇ ਮੂੰਹ ਉਹਨਾਂ ਦੇ ਖੁੱਲੇ ਸੀਰੇ ਤੇ ਨਾਲ ਤੇ ਕੀ ਪਾਇਆ ਕੀ ਦਵਾਈ ਆਖਾਂ ਜੀ ਮਿਰਚਾਂ ਟਾਈਪ ਸੀਗਾ ਕੁਝ ਬਹੁਤ ਜ਼ਿਆਦਾ ਜਲਨ ਹੋਣ ਲੱਗੀ ਸੀ 1 ਘੰਟਾ ਮੇਰੀ ਅੱਖਾਂ ਹੀ ਨਹੀਂ ਖੁੱਲੀਆਂ ਫਿਰ ਮੈਂ ਹਸਪੀਟਲ ਗਿਆ ਅੱਖਾਂ ਲਏ ਤੇ ਅੱਖਾਂ ਸਾਫ਼ ਕੀਤੀਆਂ ਮੈਨੂੰ ਬਾਹਰ ਤਾਲਾ ਲਾ ਦੇ ਸੀ ਚਾਬੀ ਪਤਾ ਸੀ ਉਹਨਾਂ ਨੂੰ ਜਿਹੜੀ ਚਾਬੀ ਚਾਬੀ ਨਹੀਂ ਕਿੱੱਚੇ ਲੱਗੀ ਹੋਈ ਸੀ ਉਹ ਬਾਹਰ ਲਈ ਬਸ ਬਾਹਰਲੇ ਕਰ ਬਿੱਲ ਨਿਕਾਲਾ ਲਾ ਦੇ ਸੀ ਕੋਈ ਸੀਸੀਟੀਵੀ ਹੈ ਨਹੀਂ ਕਿੰਨਾ ਗੰਭੀਰ ਹੈ 9-10000 ਰੁਪਏ ਕਹਿ ਸੀਗਾ ਬਸੋ ਵੀ ਨੇ ਨਾਲ ਦੇ ਨਾਲ ਉਹਨਾਂ ਚੋਂ ਇੱਕ ਵਿਚਾਲੜਾ ਬੰਦਾ ਸੀ ਦੂਜਾ ਉਹਨੇ ਮੇਰੇ ਉੱਪਰੋਂ ਛਿੱਟਾ ਮਾਰਿਆ ਅੱਖਾਂ ਬਹੁਤ ਜ਼ਿਆਦਾ ਜਲਣ ਲੱਗੀਆਂ ਮਚਣ ਲੱਗੀਆਂ ਤਿੰਨ ਬੰਦੇ ਅੰਦਰ ਐਂਟਰ ਕਰ ਗਏ ਉਹਨਾਂ ਨੇ ਮੈਨੂੰ ਦਵਾਈ ਪੁੱਛੀ ਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਜੀ ਤੁਸੀਂ ਹਸਪੀਟਲ ਚ ਜਾ ਜਾ ਹਸਪੀਟਲ ਜੀ ਤੁਹਾਨੂੰ ਦਵਾਈ ਮਿਲ ਜੂਗੀ ਇਹਦੇ ਵਾਈਟ ਸ਼ੈਲਡ ਪਾਈ ਹੈ ਕਦੇ ਬੋਲੀ ਆ ਮੈਂ ਦੇਖਿਆ ਮੈਂ ਉਹਨਾਂ ਨੇ ਦੇਖਿਆ ਮੈਨੂੰ ਆਇਆ ਨਹੀਂ ਯਾਰ ਉਹ ਜਾਲੜੇ ਦੇ ਪਾਈ ਹੋਈ ਹੂੰ ਹੋ ਸਕਦਾ ਲਾਈਟ ਕਲਰ ਹੋਵੇ ਆਪਣਾ ਵਾਈਟ ਲੱਗਦੀ ਆ ਹੂੰ ਇਹਦੀ ਕਲਰ ਲਾਈਟ ਹੋਊਗਾ ਨਾ ਗਰੇਅ ਗ੍ਰੂਪ টাইਪ ਦਾ ਹੋਵੇ ਇਹਦੀ ਕੋਤੋਂ ਆਪਣੀ ਜੇਲੀ ਨਹੀਂ ਮੈਂ ਜੀਵਨ ਜੀਵਨ ਜੀ ਦਾ ਰਾਹ ਰੋਕ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658